ਖੜੇ ਹਾਸ ਵਾਲੇ ਹੱਥ ਜੋੜ ਕੇ ਜੀ ਖੜੇ ਹਾਸ ਵਾਲੇ ਹੱਥ ਜੋੜ ਕੇ ਦਾਤਾ ਤੇਰੇ ਚਰਾਂ ਚਿਆਂ ਬੰਦਗੀ ਦੀ ਦਾਤ ਚੋੜੀ ਪਾਦਿਓ ਜਿ ਰਖਿਆ ਨਿਮਾਣਿਆ ਦਮਾਨ ਬੰਦਗੀ ਦੀ ਦਾਤ ਚੋੜੀ ਪਾਦਿਓ ਜਿ ਰਖਿਆ ਨਿਮਾਣਿਆ ਦਮਾਨ ਜਨਮ ਮਨੁਖ ਹਦ ਤਾ ਦਾਤਿਆ ਕਰੀਏ ਕਿਵੇਂ ਤਨਵਾਦ ਜੀ ਆਪਣੇ ਤੋਂ ਦੂਰ ਸਾਨੂੰ ਕਰੀਨਾ ਹਰ ਵੇਲੇ ਹੋ ਫਰਿਆਦ ਜੀ ਬੇਨਤੀ ਕਭੂਲੋ ਸੱਚੇ ਪਾਤਸ਼ਾਹ ਬੇਨਤੀ ਕਭੂਲੋ ਸੱਚੇ ਪਾਤਸ਼ਾਹ ਦਿਲਾਂ ਦੀਆਂ ਜੜਾਂ ਜੜਾਂ ਜਾਨ ਬੰਦਗੀ ਦੀ ਦਾਤ ਚੋਲੀ ਪਾਦਿਓ ਜੀ ਰੱਖਿਓ ਨਿਮਣਿਆ ਦਮਾਣ ਬੰਦਗੀ ਦੀ ਦਾਤ ਚੋਲੀ ਪਾਦਿਓ ਜੀ ਰੱਖਿਓ ਨਿਮਣਿਆ ਦਮਾਣ ਮਾਇ ਦੇ ਪੁਲਾਵੇ ਵਿੱਚ ਆਣ ਕੇ ਜੀ ਭੁੱਲ ਗਏ ਅਸੀਂ ਤੇਰੇ ਨਾਮ ਨੂੰ ਮਨਸ ਦਾ ਪਾਪਾਂ ਵਾਲੇ ਦੌੜਦਾ ਜੀ ਕਸ ਦੇਓ ਇਸ ਦੀ ਲਗਾਮ ਨੂੰ ਮਾਨਨੀ ਮੈ ਅਚਿ ਮਤ ਬਖਸ਼ੋ ਮਾਨਨੀ ਮੈ ਅਚਿ ਮਤ ਬਖਸ਼ੋ ਦੇਵੋਂ ਸੁਪ ਕੁਣਾ ਦਾੰਗਿਆਂ ਬੰਦ ਕੀ ਦੀ ਦਤ ਚੋੜੀ ਪਾਦਿਓ ਜੀ ਰਖਿਓ ਨਿਮਣਿਆ ਦਮਾ ਬੰਦਗੀ ਦੀ ਦਤ ਚੋੜੀ ਪਾਦੇਓ ਜਿ ਰਖੇ ਨਿਮਣ ਆਂਦਾ ਮਾਨ ਵੈਰੀ ਦੇਵਗਨ ਕੋਈ ਦਿਸੇ ਨਾ ਜਿਦੋਂ ਮੈਂ ਮਿਲੇ ਹਉ ਹੱਥ ਜੋੜੀਏ ਤੇਰੇ ਪਾਣੇ ਵਿੱਚ ਸੱਚੇ ਪਾਤਸ਼ਾ ਪੜਾ ਸਰਬਤ ਵਾਲਾ ਲੋੜੀਏ ਚੜਦੀ ਕਲਾ ਦੇ ਵਿੱਚ ਰੱਖਣਾ ਚੜਦੀ ਕਲਾ ਦੇ ਵਿੱਚ ਰੱਖਣਾ ਤੇਰਾ ਹੀ ਪਰੋਸਾ ਤੇਰਾ ਤਾਂ ਬੰਦਗੀ ਦੀ ਦਾਤ ਚੋੜੀ ਪਾਦੇਓ ਜਿ ਰਖੇ ਨਿਮਣ ਅੰਮਣ ਬੰਦਗੀ ਦੀ ਦਾਤ ਚੋੜੀ ਪਾਦੇਓ ਜਿ ਰਖੇ ਨਿਮਣ ਅੰਮਣ ਸ਼ਰਨ ਪਿਆ ਦੀ लाज ਰਖਣੀ ਸਰਬ ਕਲਾ ਸਮਰੱਥ ਜੀ ਨੂਰ ਪੂਰੀ ਪੇੜਤੀ ਗੁਜ਼ਾਰਦਾ ਰਹੋ ਸਾਡੇ ਸਿਰ ਉੱਤੇ ਹੱਥ ਜੀ ਨੂਰ ਪੂਰੀ ਬੇਨਤੀ ਗੁਜਾਰਦਾ ਰੱਖੋ ਸਾਡੇ ਸਿਰ ਤੇ ਹੱਥ ਜੀ ਤੱਕਿਆ ਮੈਂ ਕੋ ਤੇਰਾ ਆਸਰਾ ਤੱਕਿਆ ਮੈਂ ਕੋ ਤੇਰਾ ਆਸਰਾ ਵੇਖਿਆ ਮੈਂ ਸਾਰਾ ਜਗ ਸ਼ਾਨ ਬੰਦਗੀ ਦੀ ਦਤ ਚੋੜੀ ਪਾਦੇਓ ਜਿ ਰੱਖਿਓ ਨਿਮਰਿਆ ਨਮਾਣ ਬੰਦਗੀ ਦੀ ਦਤ ਚੋੜੀ ਪਾਦੇਓ ਜਿ ਰੱਖਿਓ ਨਿਮਰਿਆ ਨਮਾਣ ਖੇਓ ਨਿਮਾਨਿਆਂ ਦਾ ਮਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ